ਆ ਕੌਣ ਆ ਰਿਹਾ ਓਏ? ਹਾਂਜੀ ਬਾਈ ਜੀ, ਕਿਹਨਾਂ ਦੇ? ਭਗਵਾਨ ਸਿਆਂ। ਅੱਛਾ, ਭਾਨੇ ਕੇ। ਉਹ ਸਿੱਧਾ ਜਾ ਕੇ ਆ, ਉਹ ਉਧਰ ਜਾਓਗੇ ਜਦੋਂ ਆਹ ਹੀ ਰੋਡ ਇੱਧਰਲੇ ਹੱਥ ਹੈ। ਭਾਨੇ ਕੇ ਕਿਵੇਂ, ਆਪਣੇ ਕੱਦੂ ਕੇ? ਉਹਨਾਂ ਦੇ ਕਿਵੇਂ ਸਕੀਰੀ ਚੋਂ ਆਏ ਹੋ ਕਿਤੋਂ? ਨਹੀਂ, ਤੁਹਾਨੂੰ ਪਹਿਲਾਂ ਨਹੀਂ ਦੇਖਿਆ ਨਾ ਕਦੇ, ਦੂਰ ਦੀ ਸਕੀਰੀ ਚੋਂ ਆਏ ਹੋ ਮੈਂ ਆ, ਤਾਂ ਹੀ ਘਰ ਨਹੀਂ ਪਤਾ ਸੋਨੂੰ। ਕਿਵੇਂ ਕੰਮ ਤੇ ਕੋਈ ਸਾਕ ਕਰਨ ਵਾਸਤੇ ਉਹਨਾਂ ਦੇ? ਚੱਲ ਜਿਵੇਂ ਰੱਬ ਨੂੰ ਮਨਜ਼ੂਰ ਹੈ ਹਨਾ, ਉਹ ਵੀ ਹੋਣਾ। ਨਹੀਂ, ਗੱਲ ਤਾਂ ਕੋਈ ਨਹੀਂ ਹੈ, ਉਹ ਤਾਂ ਮੈਨੂੰ ਲੱਗਦਾ ਵੀ ਉਹ ਤਾਂ ਉਹਨਾਂ ਦੇ ਭਾਈ ਦਾ ਮੁੰਡਾ ਸੀਗਾ, ਭਾਨੇ ਦੇ ਦੂਜੇ ਭਾਈ ਦਾ, ਕੱਦੂ ਦਾ ਮੁੰਡਾ ਸੀ ਉਹ ਤਾਂ। ਨਾ ਨਾ, ਉਹ ਤਾਂ ਉਸ ਕੁੜੀ ਕੱਢ ਕੇ ਲੈ ਗਿਆ। ਨਾ, ਹੁਣ ਤਾਂ ਉਹ ਕੁੜੀ ਆਪਦੇ ਘਰੇ ਰਾਜੀ ਹੈ, ਮੁੰਡਾ ਆਪਦੇ ਘਰੇ ਰਾਜੀ ਹੈ। ਨਾ ਨਾ, ਇਹ ਮੁੰਡਾ ਨਹੀਂ ਕੁਛ ਖਾਂਦਾ ਪੀਂਦਾ, ਇਹ ਮੁੰਡਾ ਇੱਕ ਨੰਬਰ ਹੈ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ। ਹਾਂ, ਬਸ ਉਹ ਪੈਸੇ ਟਕਾ ਜੇ ਲੋਕਾਂ ਦਾ ਮੋੜਦੇ ਨਹੀਂ ਹੈਗੇ। ਨਾ ਨਾ, ਠੀਕ ਹੈ, ਸੁਭਾਅ ਵਧੀਆ ਮੁੰਡੇ ਦਾ। ਉਹ ਤਾਂ ਮੈਂ ਤਾਂ ਊਂ ਦੇਖੋ, ਦੇਣਾ ਲੈਣਾ ਤਾਂ ਹਰੇਕ ਦਾ ਹੀ ਹੁੰਦਾ ਹਨਾ, ਵੀ ਕਿਹਨਾਂ ਨਹੀਂ ਦੇਣਾ ਲੈਣਾ ਅੱਜ ਦੇ ਯੁੱਗ 'ਚ। ਹਰੇਕ ਬੰਦੇ ਦੇ ਸਿਰ ਤੇ ਮਾੜਾ ਮੋਟਾ ਤਾਂ ਕਰਜ਼ਾ ਹੁੰਦੇ ਆ, ਇੰਨਾ ਕੁ ਥੋੜ੍ਹੀ ਗੌਲੀ ਦਾ ਹੁੰਦਾ। ਊਂ ਪਰਿਵਾਰ ਵਧੀਆ, ਨਰਮ ਪਰਿਵਾਰ ਹੈ। ਬਸ ਇਕੱਲੀ ਮੁੰਡੇ ਦੀ ਮਾਂ ਥੋੜ੍ਹੀ ਜਿਹੀ ਲੜਾਕੀ ਆ। ਬਸ ਉਹ ਵੀ ਕੋਈ ਬਾਹਲੀ ਲੜਾਕੀ ਨਹੀਂ ਹੈਗੀ, ਇਹ ਤਾਂ ਆਂਢੀਆਂ ਗੁਆਂਢੀਆਂ ਨੂੰ ਤਾਂ ਆਦਤ ਹੀ ਹੁੰਦੀ ਆ ਬਦਨਾਮ ਕਰਨ ਦੀ, ਹੈ ਨਾ। ਆਪਾਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਹੀ ਦੱਸਦੇ ਆ, ਆਪਾਂ ਤਾਂ ਦੇਖੀ ਤਾਂ ਵਿਚਾਰੀ ਹੈ ਨਹੀਂ, ਕੇਰਾਂ ਹੀ ਦੇਖੀ ਤੀ ਕਿ ਭਾਨੇ ਦੇ ਗਲ 'ਚ ਹੱਥ ਪਾਈ ਖੜੀ ਤੀ। ਉਹ ਚਲੋ ਦਾਰੂ ਪੀ ਕੇ ਭਾਨੇ ਨੇ ਗਾਲਾਂ ਗੂਲਾਂ ਕੱਢਤੀਆਂ ਹੋਣਾ ਫਿਰ, ਹਨਾ, ਤੇ ਗਾਲਾਂ ਗੂਲਾਂ ਕੱਢਤੀਆਂ ਹੋਣੀਆਂ ਤਾਂ ਫਿਰ ਉਹਨੇ ਗਲ 'ਚ ਹੱਥ ਪਾ ਲਿਆ। ਬਾਕੀ ਪਰਿਵਾਰ ਇੱਕ ਨੰਬਰ ਹੈ। ਸਿੱਧਾ ਜਾਓਗੇ ਜਦੋਂ ਤੁਸੀਂ, ਇੱਧਰਲੇ ਹੱਥ ਹੈ। ਨਾ ਨਾ, ਇੱਧਰ ਕਿੱਧਰ ਮੁੜੀ ਜਾਂਦੇ ਹੋ? ਜਾਣਾ ਨਹੀਂ ਉਹਨਾਂ ਦੇ ਭਾਨੇ ਕੇ, ਭਗਵਾਨ ਕੇ? ਸਾਕ ਕਰਨਾ ਨਹੀਂ ਮੁੰਡੇ ਨੂੰ ਉਹਨਾਂ ਦੇ? ਨਹੀਂ ਨਹੀਂ, ਠੀਕ ਹੈ, ਤੁਹਾਡੀ ਮਰਜ਼ੀ। ਆਪਣਾ ਤਾਂ ਦੇਖੋ ਸੱਚ ਬੋਲਣਾ ਫਰਜ਼ ਹੀ ਹੈ।